ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਤੁਹਾਨੂੰ ਮਿਲਣ ਦਾ ਛੋਟਾ ਜਿਹਾ ਜਰੀਆ ਬਣਦੇ ਹੁੰਦੇ ਆ ਕਿ ਮਿਲਣ ਨੂੰ ਤੁਹਾਡੇ ਨਾਲ ਦਿਲ ਕਰਦਾ, ਤੁਹਾਡੇ ਤੱਕ ਪਹੁੰਚਣ ਲਈ ਦਿਲ ਕਰਦਾ ਵਾ। ਇਸ ਲਈ ਆਪਾਂ ਛੋਟੀ ਜਿਹੀ ਚੀਜ਼ ਤਿਆਰ ਕਰਾਂਗੇ। ਇਹ ਲਿਆ ਮੈਂ ਸੋਇਆਬੀਨ ਦੀ ਅੱਧੀ ਇੱਕ ਪੌਣੀ ਕੁ ਕੌਲੀ ਹੈ ਛੋਟੀ, ਔਰ ਨਾਲ ਲਿਆ ਮੈਂ 3 ਪਿਆਜ਼, 8 ਤੋਂ 10 ਹਰੀਆਂ ਮਿਰਚਾਂ, ਛੋਟਾ ਟੁਕੜਾ ਅਦਰਕ, ਔਰ ਇਹਦੇ ਵਿੱਚੋਂ ਲਸਣ ਦੇ ਵਿੱਚੋਂ ਆਪਾਂ ਅੱਧਾ ਲਸਣ ਪਾਵਾਂਗੇ, ਇੱਕ ਟਮਾਟਰ ਲਿਆ ਜੋ ਕਿ ਮੈਂ ਇੱਕ ਪਾਈਆ ਪਨੀਰ ਲਿਆ ਜੋ ਕਿ ਮੈਂ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖਿਆ। ਗਰਮ ਪਾਣੀ ਵਿੱਚ ਆਪਾਂ ਭਿਉਂ ਕੇ ਰੱਖਿਆ ਕਿ ਸੌਫਟ ਹੋ ਜਾਏਗਾ। ਥੋੜ੍ਹਾ ਨਮਕ ਪਾਇਆ ਇਹਦੇ ਵਿੱਚ ਆਪਾਂ, ਜ਼ਿਆਦਾ ਨਹੀਂ ਲਿਆ। ਪਨੀਰ ਵੀ ਆਪਾਂ 200 ਗ੍ਰਾਮ ਦੇ ਕਰੀਬ ਹੀ ਹੋਏਗਾ, ਬਸ ਜ਼ਿਆਦਾ ਨਹੀਂ ਹੋਣਾ। ਇਹ ਪਾਵਾਂਗੇ ਆਪਾਂ, ਇਹਨੂੰ ਪਹਿਲਾਂ ਭਿਉਂਵਾਂਗੇ, ਭਿਉਣ ਤੋਂ ਬਾਅਦ ਆਪਾਂ 3 ਸੀਟੀਆਂ ਲਵਾਵਾਂਗੇ। ਆਓ ਆਪਾਂ ਇਹਨੂੰ ਭਿਉਂ ਕੇ ਪਹਿਲਾਂ ਧੋ ਲਈਏ। ਹਾਂਜੀ, ਆਪਾਂ ਸੋਇਆਬੀਨ ਧੋ ਲਿਆ ਸੀਗਾ ਤੇ ਕੁੱਕਰ ਦੇ ਵਿੱਚ ਪਾ ਲਿਆ। ਹੁਣ ਆਪਾਂ ਇਹਨੂੰ 3 ਤੋਂ 4 ਸੀਟੀਆਂ ਲਵਾਵਾਂਗੇ, ਜ਼ਿਆਦਾ ਨਹੀਂ, ਕਿਉਂਕਿ 2-3 ਸੀਟੀਆਂ ਨਾਲ ਤਿਆਰ ਨਹੀਂ ਹੁੰਦਾ ਛੇਤੀ। ਵੱਧ ਤੋਂ ਵੱਧ ਆਪਾਂ 4 ਸੀਟੀਆਂ ਹੀ ਲਵਾਵਾਂਗੇ, ਜ਼ਿਆਦਾ ਵੀ ਇਹ ਘੁਲਿਆ ਚੰਗਾ ਨਹੀਂ ਲੱਗਦਾ ਵਾ। ਜਦ ਤੱਕ ਆਪਣਾ ਇਹ ਕੁੱਕ ਤਿਆਰ ਹੁੰਦੀ ਹੈ, ਸੀਟੀਆਂ ਲੱਗਦੀਆਂ ਨੇ ਇਹਨੂੰ ਸੋਇਆਬੀਨ ਨੂੰ, ਉਦੋਂ ਤੱਕ ਆਪਾਂ ਪਿਆਜ਼, ਅਦਰਕ, ਲਸਣ ਵਗੈਰਾ ਸਾਰਾ ਤਿਆਰ ਕਰ ਲੈਂਦੇ ਹਾਂ। ਅੱਗੇ ਜੋ ਮਸਾਲੇ ਆਪਾਂ ਪਾਵਾਂਗੇ ਇਹਦੇ ਵਿੱਚ ਉਹ ਤੁਹਾਨੂੰ ਆਪਾਂ ਦੱਸਦੇ ਰਹਾਂਗੇ। ਆਪਣੇ ਲਸਣ ਅਦਰਕ ਛਿੱਲ ਹੋ ਗਏ ਆ। ਹੁਣ ਆਪਾਂ ਇਹਨਾਂ ਨੂੰ ਮੋਟੇ-ਮੋਟੇ ਕੱਟਾਂਗੇ। ਮੋਟਾ ਕੱਟ ਕੇ ਹੀ ਆਪਾਂ ਮਿਕਸੀ ਦੇ ਕੱਪ ਵਿੱਚ ਪਾ ਲਾਂਗੇ। ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲਾ ਤਿਆਰ ਕਰ ਲਾਂਗੇ, ਕਿਉਂਕਿ ਮਸਾਲਾ ਪੀਸਣ ਦੇ ਨਾਲ ਹੀ ਉਹਦੀ ਤਰੀ ਅੱਛੀ ਬਣਦੀ ਹੈ, ਟੇਸਟ ਬਣਦੀ ਹੈਗੀ। ਪਰ ਪਿਆਜ਼ ਆਪਣਾ ਅਦਰਕ ਜ਼ਿਆਦਾ ਪਾਉਣ ਨਾਲ ਵੀ ਕੜੱਤਣ ਆਉਂਦੀ ਆ, ਟਮਾਟਰ ਪਾਉਣ ਨਾਲ ਵੀ ਮਿਠਾਸ ਹੁੰਦੀ ਹੈ। ਜ਼ਿਆਦਾ ਇਹਦੇ ਵਿੱਚ ਟਮਾਟਰ ਅਤੇ ਅਦਰਕ ਨਹੀਂ ਪਾਉਣਾ ਚਾਹੀਦਾ, ਇਸ ਲਈ ਮੈਂ ਅਦਰਕ ਥੋੜ੍ਹਾ ਹੀ ਪਾਇਆ। ਹਾਂਜੀ, ਆਪਣੇ ਤਿਆਰ ਨੇ। ਲਸਣ ਤਾਂ ਆਪਾਂ ਛਿੱਲ ਲਿਆ ਹੈ, ਅਦਰਕ ਵੀ ਸਾਰਾ ਤਿਆਰ ਆ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮੋਟੇ ਟੁਕੜੇ ਹੀ ਕੱਟ ਲਓ, ਕਿਉਂਕਿ ਪੀਸਣੇ ਹੀ ਹੁੰਦੇ ਨੇ। ਪਿਆਜ਼ ਆਪਾਂ ਕੱਟ ਲਏ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪੀਸ ਲਾਂਗੇ। ਚਲੋ, ਜਦ ਤੱਕ ਆਪਣੀ ਸੋਇਆਬੀਨ ਉਬਲਦੇ ਸੀਟੀਆਂ ਲੱਗਦੀਆਂ ਨੇ, ਉਦੋਂ ਤੱਕ ਆਪਾਂ ਇਹਦਾ ਮਸਾਲਾ ਤਿਆਰ ਕਰ ਲਾਂਗੇ। ਮਸਾਲਾ ਤਿਆਰ ਕਰਨ ਤੋਂ ਬਾਅਦ ਫਿਰ ਆਪਾਂ ਅੱਗੇ ਦੱਸਦੇ ਹਾਂ ਕੀ ਕੀ ਮਸਾਲੇ ਪਾਉਣੇ ਆ। ਹਾਂਜੀ, ਆਪਣਾ ਮਸਾਲਾ ਤਿਆਰ ਹੋ ਗਿਆ। ਹਾਂਜੀ, ਆਪਾਂ ਪਿਆਜ਼, ਅਦਰਕ, ਲਸਣ ਸਾਰੇ ਦਾ ਆਪਾਂ ਪੇਸਟ ਬਣਾ ਲਿਆ ਔਰ ਇਹਦੇ ਵਿੱਚ ਆਪਾਂ ਟਮਾਟਰ ਵੀ ਪੀਸ ਲਿਆ। ਹੁਣ ਆਪਾਂ ਧਰਦੇ ਹਾਂ ਕੜਾਹੀ, ਜਿਹਦਾ ਕਿ ਘਿਓ ਗਰਮ ਹੋਣ ਤੱਕ ਰੱਖਦੇ ਹਾਂ ਆਪਾਂ। ਫਿਰ ਉਸ ਤੋਂ ਬਾਅਦ ਆਪਾਂ ਲਾਵਾਂਗੇ ਤੜਕਾ।
ਹਾਂਜੀ, ਆਪਾਂ ਕੜਾਹੀ ਗਰਮ ਰੱਖਤੀ ਆ। ਕੜਾਹੀ ਗਰਮ ਹੋਣ ਦੀ ਵੇਟ ਕਰਦੇ ਹਾਂ ਆਪਾਂ, ਜਾਂ ਕਿ ਇਹਦੇ ਵਿੱਚ ਪਾਣੀ ਵੀ ਥੋੜ੍ਹਾ ਸੁੱਕ ਜਾਏਗਾ। ਕੜਾਹੀ ਆਪਣੀ ਗਰਮ ਹੋ ਗਈ। ਆਪਾਂ ਇਹਦੇ ਵਿੱਚ ਪਾਵਾਂਗੇ ਘਿਓ, ਕਿਉਂਕਿ ਘਿਓ ਆਪਾਂ ਪਹਿਲਾਂ ਕੁਛ ਬਣਾਇਆ ਉਹਦੇ ਵਿੱਚੋਂ ਹੀ ਆਪਣੇ ਕੋਲ ਸੀਗਾ। ਘਿਓ ਗਰਮ ਹੋਵੇਗਾ। ਆਪਾਂ ਇਹਦੇ ਵਿੱਚ ਘਿਓ ਗਰਮ ਹੋਣ ਤੋਂ ਬਾਅਦ ਜੀਰਾ ਪਾਵਾਂਗੇ, ਹਿੰਗ। ਹਾਂਜੀ, ਆਪਣਾ ਤੇਲ ਗਰਮ ਹੋ ਗਿਆ। ਆਪਾਂ ਹੁਣ ਕੜਾਹੀ ਦੇ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਜੀਰਾ। ਜੀਰਾ ਆਪਾਂ ਚੰਗੀ ਤਰ੍ਹਾਂ ਮਸਲ ਕੇ ਪਾਵਾਂਗੇ। ਜੀਰੇ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਥੋੜ੍ਹੀ ਰਾਈ, ਕਿਉਂਕਿ ਰਾਈ ਆਪਾਂ ਜ਼ਿਆਦਾ ਕਾਲੀ ਨਹੀਂ ਕਰਨੀ ਹੁੰਦੀ, ਕੌੜੀ ਹੋ ਜਾਂਦੀ ਹੈ। ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਪਿਆਜ਼ ਅਦਰਕ ਦਾ ਪੇਸਟ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ, ਕਿਉਂਕਿ ਜਦ ਤੱਕ ਇਹ ਲਾਲ ਹੋਏਗਾ ਆਪਾਂ ਉਦੋਂ ਤੱਕ ਭੁੰਨਣਾ ਹੈ। ਜਿੰਨਾ ਆਪਾਂ ਮਸਾਲਾ ਭੁੰਨਾਂਗੇ ਉਨਾ ਹੀ ਟੇਸਟ ਆਏਗਾ ਇਹਦਾ। ਆਪਾਂ 2-4 ਮਿੰਟ ਲਈ ਇਹਨੂੰ ਢੱਕ ਦਿਆਂਗੇ, ਕਿਉਂਕਿ ਫਿਰ ਜਲਦੀ ਪੱਕ ਜਾਏਗਾ ਇਹ। ਆਪਾਂ ਇਹਨੂੰ ਢੱਕ ਦਿੰਦੇ ਹਾਂ, ਕਿਉਂਕਿ ਢੱਕਣ ਦੇ ਨਾਲ ਪੱਕ ਜਾਏਗਾ ਜਲਦੀ ਥੋੜ੍ਹਾ। ਹਾਂਜੀ, ਆਪਣਾ ਮਸਾਲਾ ਪੱਕ ਕੇ ਲਾਲ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਟਮਾਟਰ ਦੀ ਪਿਊਰੀ ਪਾਵਾਂਗੇ। ਇਹ ਆਪਾਂ ਟਮਾਟਰ ਦੀ ਪਿਊਰੀ ਪਾਵਾਂਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਾਂਗੇ। ਇਹਨੂੰ ਵੀ ਆਪਾਂ 1-2 ਮਿੰਟ ਭੁੰਨਾਂਗੇ। ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਲਈਆਂ, ਲਾਲ ਮਿਰਚ ਬਿਲਕੁਲ ਨਹੀਂ ਪਾਵਾਂਗੇ। ਇਹਦੇ ਵਿੱਚ ਪਾਵਾਂਗੇ 1 ਚਮਚਾ ਹਲਦੀ, ਇਹ 'ਚ ਗਰਮ ਮਸਾਲਾ ਅੱਧਾ ਚਮਚਾ, ਧਨੀਆ ਪਾਊਡਰ, ਕਿਉਂਕਿ ਧਨੀਆ ਸਾਬਤਾ ਨਹੀਂ ਪਾਇਆ ਇਹਦੇ ਵਿੱਚ, ਅੱਧਾ ਚਮਚਾ ਧਨੀਆ ਪਾਊਡਰ ਹੀ ਪਾਇਆ। ਇਹ 'ਚ ਪਾਵਾਂਗੇ ਆਪਾਂ ਹਿੰਗ। ਹਿੰਗ ਪਾਵਾਂਗੇ ਅੱਧਾ ਚਮਚਾ ਪਾਇਆ ਇਹਦੇ ਵਿੱਚ ਮੈਂ। ਸੁੰਢ ਪਾਵਾਂਗੇ ਆਪਾਂ ਇਹਦੇ ਵਿੱਚ ਚੌਥਾ ਹਿੱਸਾ ਚਮਚੇ ਦਾ। ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਥੋੜ੍ਹੀ ਪਾਵਾਂਗੇ ਦੇਗੀ ਮਿਰਚ।
ਥੋੜ੍ਹੀ ਦੇਗੀ ਮਿਰਚ ਪਾਵਾਂਗੇ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਐਡ ਕਰਾਂਗੇ ਥੋੜ੍ਹਾ ਪਾਣੀ ਪਾ ਕੇ, ਜ਼ਿਆਦਾ ਨਹੀਂ, ਆਪਾਂ ਉਹੀ ਪਾਣੀ ਪਾਇਆ ਓਨਾ ਕੁ ਜਿੰਨਾ ਆਪਣਾ ਮਿਕਸੀ ਵਾਲੇ ਕੱਪ ਨਾਲ ਲੱਗਿਆ ਰਹਿ ਗਿਆ ਸੀ ਮਸਾਲਾ ਪੀਸਦੇ ਸਮੇਂ, ਕਿਉਂਕਿ ਪਾਣੀ ਆਪਣਾ ਪਹਿਲਾਂ ਹੀ ਸੋਇਆਬੀਨ ਦੇ ਵਿੱਚ ਹੈਗਾ। ਚੰਗੀ ਤਰ੍ਹਾਂ ਭੁੰਨਾਂਗੇ ਆਪਾਂ ਇਹਨਾਂ ਨੂੰ। ਪਾਣੀ ਹਮੇਸ਼ਾ ਗਰਮ ਹੀ ਪਾਉਂਦੇ ਹੁੰਦੇ ਆ। ਚੰਗੀ ਤਰ੍ਹਾਂ ਭੁੰਨਾਂਗੇ। ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਆਪਾਂ ਇਹਨੂੰ 2-4 ਮਿੰਟ ਭੁੰਨਾਂਗੇ, ਕਿਉਂਕਿ ਜਿੰਨਾ ਭੁੰਨਾਂਗੇ ਉਨਾ ਹੀ ਮਸਾਲਾ ਕਲਰ ਦੇਵੇਗਾ। ਹਲਦੀ ਵੀ ਰੰਗ ਛੱਡਦੀ ਆ, ਇਸ ਲਈ ਮਸਾਲੇ ਨੂੰ ਆਪਾਂ 2-4 ਮਿੰਟ ਲਈ ਜ਼ਰੂਰ ਭੁੰਨਾਂਗੇ। ਹਾਂਜੀ, ਮਸਾਲਾ ਆਪਣਾ ਸਾਰਾ ਤਿਆਰ ਹੋ ਗਿਆ। ਹੁਣ ਆਪਾਂ ਸੋਇਆਬੀਨ ਵੀ ਆਪਣਾ ਉਬਲ ਗਿਆ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਸੋਇਆਬੀਨ। ਸੋਇਆਬੀਨ ਪਾਉਣ ਤੋਂ ਬਾਅਦ ਆਪਾਂ ਇਹਨੂੰ 2-3 ਮਿੰਟ ਲਈ ਸੇਕ ਲਵਾਵਾਂਗੇ, ਕਿਉਂਕਿ ਚੰਗੀ ਤਰ੍ਹਾਂ ਫਿਰ ਮਸਾਲੇ ਸਾਰੇ ਸੋਇਆਬੀਨ ਦੇ ਵਿੱਚ ਰਚ ਜਾਣਗੇ। ਰਚਣ ਤੋਂ ਬਾਅਦ ਜਦ 5-7 ਮਿੰਟ ਲਈ ਇਹ ਆਪਾਂ ਇਹਨੂੰ ਸੇਕ ਲਵਾਵਾਂਗੇ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਆਪਣੀ ਸੋਇਆਬੀਨ ਦਾਲ ਨੂੰ ਆਪਾਂ ਜੋ ਤੜਕਾ ਲਾਇਆ ਸੀ ਉਹ ਮਿਕਸ ਮਸਾਲੇ ਦੇ ਵਿੱਚ ਹੋ ਗਈ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਨੀਰ, ਕਿਉਂਕਿ ਬਹੁਤ ਹੀ ਪੌਸ਼ਟਿਕ ਤੱਤ ਹੁੰਦੇ ਨੇ ਇਹਦੇ ਵਿੱਚ, ਹੈਲਥੀ ਹੁੰਦੀ ਆ, ਬੱਚਿਆਂ ਨੂੰ, ਲੇਡੀਜ਼ ਔਰ ਬਜ਼ੁਰਗਾਂ ਨੂੰ, ਸਭ ਲਈ ਖਾਣ ਲਈ ਬਹੁਤ ਲਾਭਦਾਇਕ ਹੈ। ਸੋਇਆਬੀਨ ਦੀ ਸਬਜ਼ੀ ਹਫ਼ਤੇ ਵਿੱਚ ਇੱਕ ਵਾਰ ਜ਼ਰੂਰ ਬਣਾਇਆ ਕਰੋ। ਅਸੀਂ ਵੀ ਇਹ ਬਣਾਉਂਦੇ, ਹਫ਼ਤੇ ਵਿੱਚ ਇੱਕ ਵਾਰ ਸਾਡੇ ਘਰੇ ਜ਼ਰੂਰ ਬਣਦੀ ਹੈ, ਪਰ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਦਾ ਮੌਕਾ ਮਿਲਿਆ ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਪਨੀਰ ਪਾਇਆ ਮੈਂ ਇਹਦੇ ਵਿੱਚ। ਪਨੀਰ ਵੀ ਤੁਸੀਂ ਘਰ ਦੇ ਵਿੱਚ ਹੀ, ਜੇਕਰ ਤੁਹਾਡੇ ਕੋਲ ਘਰ ਦਾ ਦੁੱਧ ਆ ਤਾਂ ਘਰ ਦੇ ਵਿੱਚ ਹੀ ਤੁਸੀਂ ਪਨੀਰ ਨੂੰ ਪਾਓ, ਘਰੇ ਬਣਾਓ, ਘਰੇ ਬਣਾਇਆ ਪਨੀਰ ਹੀ ਤੁਸੀਂ ਵਰਤੋ, ਕਿਉਂਕਿ ਬਾਹਰਲੇ ਪਨੀਰ ਦੇ ਵਿੱਚ ਕਾਫੀ ਕੈਮੀਕਲ ਹੁੰਦੇ ਨੇ ਤੇ ਮੈਂ ਆਪਣੇ ਘਰ ਵਿੱਚ ਹੀ ਪਨੀਰ ਤਿਆਰ ਕੀਤਾ ਸੀਗਾ। ਹੁਣ ਆਪਾਂ ਪਨੀਰ ਪਾ ਲਿਆ। ਪਨੀਰ ਪਾ ਕੇ ਵੀ ਇਹਨੂੰ ਆਪਾਂ ਥੋੜ੍ਹਾ 10 ਮਿੰਟ ਦੇ ਲਈ ਸੇਕ ਲਵਾਵਾਂਗੇ, ਕਿਉਂਕਿ ਜੋ ਮਸਾਲੇ ਸਾਰੇ ਪਨੀਰ ਦੇ ਵਿੱਚ ਉਹ ਰਚ ਜਾਣਗੇ। ਤੁਸੀਂ ਦੇਖੋ ਸੋਇਆਬੀਨ ਦੀ ਸਬਜ਼ੀ ਕਿੰਨਾ ਸੋਹਣਾ ਕਲਰ ਆਇਆ ਵਾ। ਤੇ ਘਰ ਵਿੱਚ ਹਫ਼ਤੇ ਵਿੱਚ ਇੱਕ ਵਾਰ ਜ਼ਰੂਰ ਬਣਾਇਆ ਕਰੋ, ਬੱਚਿਆਂ ਨੂੰ ਦਿਆ ਕਰੋ, ਹੈਲਥੀ ਚੀਜ਼ ਹੈ ਔਰ ਬੱਚੇ ਵੀ ਸਿਹਤਮੰਦ ਰਹਿਣ ਸਾਡੇ। ਆਪਣੀ ਸੋਇਆਬੀਨ ਦੀ ਸਬਜ਼ੀ ਬਿਲਕੁਲ ਰੈਡੀ ਆ ਤੇ ਆਪਾਂ ਇਹਦੇ ਵਿੱਚ ਪਨੀਰ ਪਾ ਕੇ ਆਪਾਂ 10 ਮਿੰਟ ਲਈ ਉੱਪਰ ਰੱਖਿਆ ਸੀ, ਕਿਉਂਕਿ ਸਾਰਾ ਮਸਾਲਾ ਹੀ ਰਚ ਗਿਆ ਪਨੀਰ ਦੇ ਵਿੱਚ ਵੀ ਤੇ ਔਰ ਸੋਇਆਬੀਨ ਦੇ ਵਿੱਚ ਵੀ, ਕਿਉਂਕਿ ਜਦ ਤੱਕ ਮਸਾਲੇ ਨਹੀਂ ਰਚਦੇ ਆਪਣੀ ਤਾਂ ਸਬਜ਼ੀ ਦਾ ਟੇਸਟ ਨਹੀਂ ਆਉਂਦਾ। ਨਹੀਂ ਤਾਂ ਮਸਾਲੇ ਦਾ ਟੇਸਟ ਅਲੱਗ ਹੋਏਗਾ, ਪਨੀਰ ਦਾ ਅਲੱਗ ਟੇਸਟ ਹੋਏਗਾ ਔਰ ਸੋਇਆਬੀਨ ਦਾ ਟੇਸਟ ਅਲੱਗ ਹੋਏਗਾ। ਇਸ ਲਈ ਉਹਨਾਂ ਨੂੰ ਵੱਧ ਤੋਂ ਵੱਧ ਸੇਕ ਲਵਾਓ, ਮਿਕਸ ਕਰੋ ਉਹਨਾਂ ਨੂੰ। ਚੰਗੀ ਤਰ੍ਹਾਂ ਮਿਕਸ ਹੋਣ ਦੇ ਬਾਵਜੂਦ ਰਿੱਝ ਜਾਂਦੀ ਹੈ ਸਬਜ਼ੀ ਤਾਂ ਬਹੁਤ ਹੀ ਟੇਸਟ ਬਣਦਾ। ਆਓ ਆਪਾਂ ਰਲ ਕੇ ਇਹ ਸਬਜ਼ੀ ਬੱਚਿਆਂ ਲਈ ਇਹ ਚੀਜ਼ਾਂ ਹੈਲਥੀ ਨੇ ਔਰ ਜ਼ਰੂਰ ਬਣਾਈਏ।